ਬੋਲੋ ਜੀ ਵਾਹੇ ਗੁਰੂ ਇੱਕ ਓ ਅੰਕਾਰ ਵਾਹੇ ਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਦੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲੈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾ रामदासै मोई सहाय अरजारा हरगोबिंद नाऊं सिमरौं श्री हरराय श्री हरकृष्ण के आईए जिस मिट्ठे सब दुख जाय तेग बहादुर सिमरया घर न निद आवै ताई सब थाई होय सहाय दसवें बादशाह ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਬਥਾਈ ਕੋਈ ਸਹਾਇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੈ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾ ਉਹਾਂ ਸਾਹਿਬ ਜਾਨਿਆਂ ਚਾਲੀਆਂ ਮੁਕਤਿਆਂ ਹੱਥੀਆਂ ਜਪੀਆਂ ਟਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾ ਦੇਖ ਕੇ ਅਣ ਦੇਖ ਕੀਤਾ ਪਿਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੱਲੋ ਜੀ ਵਾਹੇ ਸਿੰਘਾ ਸਿੰਘਣੀ ਗਿਆਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਰੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਂ ਸਵਾਸਾਂ ਨਾਲ ਨਿਭਾਹੀ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੋਲੋ ਜੀ ਵਾਹੇ ਗੁਰੂ ਬੋਲੋ ਜੀ ਵਾਹੇ ਪੰਜਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹੇ ਸਦਾ ਬਾਤ ਕਾਲਸਾ ਦੀ ਕੋ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਚੇਤਿਆਵੇ ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਦੀ ਸਾਹਿਬ ਤਹਾਂ ਤਹਾਂ ਰਖੇ ਆਰਿਆ ਇਤ ਢੇਗ ਤੇਗ ਫਤਹੇ ਮੇਰ ਦਿੱਤੀ ਤੈ ਜੋ ਪੰਥ ਕੀ ਜੀਤਾਂ ਸ੍ਰੀ ਸਾਹਿਬ ਦੀ ਸਹਾਈ ਖਾਲਸੇ ਦੀ ਕਬੂਰ ਬਾਲੇ ਬਲਦੀ ਵਾਹੇ ਗੁਰੂ ਬਲਦੀ ਗੁਰੂ ਸਿੱਖਾ ਨੂੰ ਸਿੱਖੀ ਦਾ ਨਕੇਸ ਦਾ ਨ ਰਹਿਤ ਦਾਨ ਬਾਬੇ ਇਕਦਾਂ ਸਾਹাদান ਪ੍ਰੋਸਾਦਾਰੰ ਦਾਨ ਸਿਰਦਾਨ ਨਾਮੰਦਾਨ ਸੀ ਅੰਮ੍ਰਿਤ ਸਰ ਸਾਹਿਬ ਦੀਦ ਦਰਸ਼ਨ ਈਸ਼ਾਨਾਦ ਚੌਕੀਆਂ ਚੰਦੇਵੰਗ ਜੁਗਉ ਜੋਗਿਆ ਟੱਲ ਤਰ ਮੁਤਾਜੈ ਕਾਰ ਬੋਲ ਦੀ ਵਾ ਸਿੱਕਾ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰੱਖਾ ਆਪ ਵਾਹੇ ਗੁਰੂ ਏ ਰਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀ ਦਾਰ ਅਤੇ ਸੇਵਾ ਸੰਭਾਲਦਾ ਦਾਣ ਕਾਲਸਾਹੀ ਨੂੰ ਬਖਸ਼ ਹੇ ਨਿਮਰਿਆਂ ਦੇ ਮਾੜ ਨਿਤਾਣਿਆਂ ਦੇ ਤਾਣ ਨਿਉਟਿਆਂ ਦੀਓ ਗੁਰੂ ਰਾਮਦਾਸ ਸਾਹਿਬ ਦੀਓ ਤਾਪਦੀ ਦੇ ਪਾਵਨ ਪਵਿੱਤਰ ਅਸਥਾਨ 60 ਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਓ ਮਹਾਰਾਜ ਆਪਦੀ ਦੇ ਹਯੂ ਸ਼ਬਦ ਚੰਕੀ ਅਸਾ ਦੀਵਾਰ ਦੇ ਭੋਗ ਦੀ ਕੀ ਅਰਦਾਸ ਉਹ ਲਚਕਾ ਮੂਆਫ ਕਰਨੀ ਸੇਖ ਪੜਦੇ ਸੁਣਦੇ ਸਰਬਤ ਲਾਹੇਵੰਦ ਹੋ ਗਾਣਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ